ਤੋ ਆਪਸ ਚ ਲੜੀ ਜਾਂਦੇ ਨੇ ਮੈਂ ਬਣੂੰਗਾ ਮੈਂ ਬਣੂੰਗਾ ਉਹ ਇੱਕ ਕਹਾਵਤ ਐ ਮੁੰਡੇ ਨੇ ਪੁੱਛਿਆ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ ਕੌਣ ਬਣੂੰਗਾ ਫਿਰ ਉਹ ਕਹਿੰਦੀ ਪੁੱਤ ਉਹਦਾ ਮੁੰਡਾ ਬਣੂੰਗਾ ਵੱਡਾ ਮੁੰਡਾ ਬਣੂ ਉਹਦਾ ਕਹਿੰਦਾ ਜੇ ਉਹ ਵੀ ਮਰ ਜੇ ਕਹਿੰਦੀ ਫਿਰ ਪੁੱਤ ਛੋਟਾ ਮੁੰਡਾ ਬਣੂੰਗਾ ਕਹਿੰਦਾ ਜੀ ਛੋਟਾ ਮੁੰਡਾ ਵੀ ਮਰ ਜੇ ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ ਤੇਰੀ ਵਾਰੀ ਨਹੀਂ ਆਉਣੀ ਕਾ ਨੂੰ ਲੜੀ ਜੰਨੇ ਜੋ ਥੋੜੀ ਵਾਰੀ ਹੀ ਨਹੀਂ ਆਉਣੀ ਐਵੇਂ ਵਾਰੀਆਂ ਪਿੱਛੇ ਲੜੀ ਜੰਨੇ ਹੋ ਦਰਜੀ ਕੱਪੜੇ ਰੱਖਦਾ ਹੁੰਦਾ ਸੀ ਜਿਹੜਾ ਵੀ ਗਾਹ ਕੋਦੇ ਤੋਂ ਕੱਪੜੇ ਸਿਮਾਉਣਾ ਦਾ ਸੀ ਇੱਕ ਬੰਦਾ ਕੱਪੜੇ ਸਿਮਾਉਣ ਵਾਸਤੇ ਚਲਾ ਗਿਆ ਬੜਾ ਚਲਾਕ ਉਹ ਕਹਿੰਦਾ ਮੈਂ ਇਹਨੂੰ ਕੱਪੜਾ ਨਹੀਂ ਰੱਖਣ ਦੇਣਾ ਕਹਿੰਦਾ ਪਜਾਮਾ ਬਣਾ ਦੇ ਕਹਿੰਦਾ ਬਣਾ ਦੰਨਾ ਉਹਦਾ ਧਰਮ ਸੀ ਕੱਪੜੇ ਰੱਖਣਾ ਕਹਿੰਦਾ ਉਹ ਬੜਾ ਪਰੇਸ਼ਾਨ ਵੀ ਤਾਂ ਉੱਤੇ ਖੜ ਗਿਆ ਕਹਿੰਦਾ ਮੇਰੇ ਕੋਲ ਕੱਟ ਮੈਂ ਕਟਾ ਕੇ ਜਾਣਾ ਉਹ ਵੀ ਬੜਾ ਪਰੇਸ਼ਾਨ ਵੀ ਮੇਰਾ ਧਰਮ ਹੈ ਕੱਪੜੇ ਰੱਖਣਾ ਇਹ ਕੋਲ ਖੜ ਗਿਆ ਮੈਂ ਹੁਣ ਇਹ ਕੱਪੜਾ ਰੱਖਣਾ ਵਿੱਚੋਂ ਟੋਟਾ ਲਾਉਣਾ ਉਹਨੇ ਇੱਕ ਸਕੀਨ ਸੋਚੀ ਕਹਿੰਦਾ ਚੁਟਕਲਾ ਸੁਣਾਵਾਂ ਕਹਿੰਦਾ ਸੁਣਾ ਉਹ ਚੁਟਕਲਾ ਸੁਣਾਉਣ ਲੱਗ ਪਿਆ ਜਦੋਂ ਚੁਟਕਲਾ ਪੂਰਾ ਹੋਇਆ ਨਾ ਤੇ ਜਿਹੜਾ ਕੱਪੜੇ ਸਿਮਾਉਣ ਆਇਆ ਸੀ ਉਹ ਹੱਸਣ ਲੱਗ ਗਿਆ ਤੇ ਉਹ ਹੱਸਦੇ ਹੱਸਦੇ ਤਾਂ ਕਿਤੇ ਨਿਗਾ ਪਾਸੇ ਗਈ ਉਹਨੇ ਕੈਂਚੀ ਦਾ ਟੱਕ ਮਾਰ ਕੇ ਟੁਕੜਾ ਲਾ ਲਿਆ ਕਹਿੰਦਾ ਇੱਕ ਹੋਰ ਸੁਣਾ ਕਪੜੇ ਸਿਮਾਉਣ ਵਾਲਾ ਕਹਿੰਦਾ ਇੱਕ ਹੋਰ ਸੁਣਾ ਉਹ ਕਹਿੰਦਾ ਰਹਿਣ ਦੇ ਜੇ ਦੂਜਾ ਸੁਣਾਇਆ ਨਾ ਤੇ ਤੇਰਾ ਪਜਾਮਾ ਨਹੀਂ ਬਣਨਾ ਤੇ ਸਾਨੂੰ ਚੁਟਕਲੇ ਸੁਣਾਈ ਗਏ ਮੌਜੂਦਾ ਮੁੱਖ ਮੰਤਰੀ ਸਾਨੂੰ ਚੁਟਕਲੇ ਬਣਾਈ ਸੁਣਾਈ ਗਏ ਤੇ ਦਿੱਲੀ ਵਾਲੇ ਕੈਂਚੀਆਂ ਦੇ ਨਾਲ ਸਾਡੇ ਟੁਕੜੇ ਕੱਟੇ ਗਏ ਅੱਜ ਵੀ ਕੱਟੀ ਜਾਂਦੇ ਆ ਅਸੀਂ ਚੁਟਕਲੇ ਸੁਣੀ ਜਾਂਦੇ ਆ ਤੇ ਉਹ ਸਾਡੇ ਕੈਂਚੀ ਨਾਲ ਟੁਕੜੇ ਕੱਢੀ ਜਾਂਦੇ ਅਸੀਂ ਬਣੀ ਰਹੂ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦਿਨਾਲ